ਅੰਮ੍ਰਿਤਸਰ ਦੀ ਸੀਟ ਤੋਂ ਗੁਰਜੀਤ ਸਿੰਘ ਔਜਲਾ ਨੂੰ ਦੁਬਾਰਾ ਮੌਕਾ ਦਿੱਤਾ ਗਿਆ ਤੇ ਤੀਸਰੀ ਵਾਰ ਉਹ ਇਸ ਵਾਰ ਚੁਣਾਵ ਮੈਦਾਨ 'ਚ ਉਤਰਨਗੇ ਤੇ ਸਾਡੇ ਨਾਲ ਸਾਂਸਦ ਗੁਰਜੀਤ ਸਿੰਘ ਔਜਲਾ ਜੀ ਮੌਜੂਦ ਨੇ। ਔਜਲਾ ਸਾਹਿਬ, ਪਹਿਲਾਂ ਤਾਂ ਬਹੁਤ ਬਹੁਤ ਵਧਾਈ ਜੀ।
ਸ਼ੁਕਰੀਆ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਇਹ ਵਧਾਈ ਸਾਰੀ ਗੁਰੂ ਨਗਰੀ ਨੂੰ ਆ, ਗੁਰੂ ਨਗਰੀ ਦੇ ਲੋਕਾਂ ਨੂੰ, ਗੁਰੂ ਰਾਮਦਾਸ ਜੀ ਦੀ ਨਗਰੀ ਨੂੰ, ਇਹ ਪਵਿੱਤਰ ਸਰੋਵਰਾਂ ਦੀ ਨਗਰੀ ਨੂੰ, ਇੱਥੋਂ ਦੇ ਧਾਰਮਿਕ ਸਥਾਨਾਂ ਨੂੰ, ਸਭਨਾਂ ਨੂੰ ਵਧਾਈ ਹੈ ਜੀ। ਇਹ ਮੇਰੀ ਵਧਾਈ ਨਹੀਂ ਗੀ, ਮੈਂ ਸਮਝਦਾ ਉਹਨਾਂ ਦੀ ਵਧਾਈ ਹੈ ਜੀ।
ਤਾਂ ਸਾਂਸਦ ਸਾਹਿਬ, ਇਸ ਵਾਰ ਮੁਕਾਬਲਾ ਚੌਤਰਫਾ ਹੈ। ਅੱਗੇ ਲੜਾਈ ਜਿਹੜੀ ਲੜੀ ਜਾਂਦੀ ਸੀ, ਅਕਾਲੀ ਭਾਜਪਾ ਇਕੱਠੇ ਸੀ, ਇੱਕ ਲੀਡਰ ਸੀ, ਲੇਕਿਨ ਇਸ ਵਾਰ ਚੈਲੰਜਸ ਬਹੁਤ ਜ਼ਿਆਦਾ ਨੇ। ਤਰਨਜੀਤ ਸਿੰਘ ਸੰਧੂ ਅਮਰੀਕਾ ਮਾਡਲ ਪੇਸ਼ ਕਰ ਰਹੇ ਨੇ, ਤਾਂ ਅਨਿਲ ਜੋਸ਼ੀ ਕਹਿ ਰਹੇ ਮੇਰਾ ਲੋਕਲ ਮਾਡਲ ਹੈ, ਔਰ ਕੁਲਦੀਪ ਧਾਲੀਵਾਲ ਸੱਤਾ ਸਰਕਾਰ 'ਚ ਨੇ।
ਵੇਖੋ, ਮੇਰਾ ਮੰਨਣਾ ਹੈ ਕਿ ਅੱਜ ਮੈਂ ਕਿਸੇ ਪ੍ਰਤੀ ਵੀ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ। ਮੇਰਾ ਤਾਂ ਅੱਜ ਦਾ ਦਿਨ ਇਹ ਹੈ ਕਿ ਇਹ ਜਿਹੜਾ ਸਭ ਤੋਂ ਵੱਡੀ ਪਾਰਟੀ ਨੇ ਵਿਸ਼ਵਾਸ ਕੀਤਾ ਹੈ ਔਰ ਹਾਈ ਕਮਾਂਡ ਦਾ ਔਰ ਸਾਡੀ ਪੀਸੀਸੀ ਜਿਹੜੀ ਹੈ ਸਾਰੀ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਔਰ ਐਲਓਪੀ ਔਰ ਸਾਡੀ ਲੋਕਲ ਲੀਡਰਸ਼ਿਪ ਔਰ ਸਾਡੇ ਇਸ ਨਗਰੀ ਦੇ ਵਸਨੀਕ ਲੋਕ ਜਿਹੜੇ ਸਾਡੇ 5 ਸਾਲ ਕੀਤੇ ਕੰਮਾਂ ਦੇ ਉੱਤੇ ਉਹਨਾਂ ਨੇ ਹਾਵ ਭਾਵ ਜਿਹੜੇ ਪਾਰਟੀ ਨੂੰ ਦਿੱਤੇ, ਪਾਰਟੀ ਦਾ thanks ਕਿ ਉਹਨਾਂ ਨੇ ਇਸ ਚੀਜ਼ ਨੂੰ ਸਮਝਦੇ ਹੋਏ ਦੁਬਾਰਾ ਮੌਕਾ ਦਿੱਤਾ ਇਸ ਨਗਰੀ ਦੇ ਲੋਕਾਂ ਨੂੰ ਕਿ ਉਹ ਆਪਣਾ ਫੈਸਲਾ ਕਰ ਸਕਣ। ਮੇਰਾ ਮਤਲਬ ਹੈ ਕਿ ਮੈਂ ਕੋਈ ਵੀ ਇਹੋ ਜਿਹਾ ਕਮੈਂਟ ਅੱਜ ਨਹੀਂ ਕਰਨਾ ਚਾਹੁੰਦਾ। ਹਾਂ, ਅੱਗੇ ਹੁਣ ਇਲੈਕਸ਼ਨ 50 ਦਿਨ, 30 40 ਦਿਨ ਦੀ, 40 50 ਦਿਨ ਦੀ ਇਲੈਕਸ਼ਨ ਹੈ, ਉਹਦੇ 'ਚ ਆਪਾਂ ਸਾਰੀਆਂ ਗੱਲਾਂ ਕਰਾਂਗੇ ਆਪਣੇ ਸਾਰਿਆਂ ਨਾਲ। ਤੇ ਮੈਂ ਚਾਹੁੰਦਾ
ਸਾਂਸਦ ਸਾਹਿਬ, ਤੁਹਾਡਾ ਮਾਡਲ ਕੀ ਰਹੇਗਾ ਅੰਮ੍ਰਿਤਸਰ ਪ੍ਰਤੀ, ਕੀ ਸਮਰਪਣ ਰਹੇਗਾ ਤੁਹਾਡਾ?
ਅਜੇ ਮੇਰਾ ਕੋਈ ਸਮਰਪਣ ਨਹੀਂ ਹੈਗਾ। ਮੈਂ ਤੁਹਾਨੂੰ ਕਿਹਾ ਕਿ ਅੱਜ ਦੀ ਜਿਹੜੀ ਚੀਜ਼ ਹੈ, ਅੱਜ ਇਹ ਪਹਿਲੀ ਗੱਲ ਸੀ ਕਿ ਟਿਕਟ ਪਾਰਟੀ ਕੌਣ ਕਿਵੇਂ ਡਿਸਾਈਡ ਕਰਦੀ, ਉਹਦੇ ਪ੍ਰਤੀ ਮੈਂ ਸਮਝਦਾ ਕਿ ਇਹ ਅੱਜ ਦਾ ਇੱਕ ਇੱਕ ਹੀ ਚੀਜ਼ਾਂ ਨੇ ਜਿਹੜਾ ਇਲੈਕਸ਼ਨ ਦੇ ਵਿੱਚ ਆਉਣਾ। ਮੈਂ ਤੁਹਾਨੂੰ ਦੱਸਿਆ ਕਿ ਆਪਾਂ ਇੱਕ ਦੋ ਦਿਨ ਤੱਕ ਇੰਟਰਵਿਊ ਕਰਾਂਗੇ, ਸਾਰੀਆਂ ਗੱਲਾਂ ਆਪਾਂ ਆਪਸ 'ਚ ਕਰਾਂਗੇ, ਤੈਅ ਕਰਾਂਗੇ।
ਪਰ ਇਸ ਵਾਰ ਤੁਹਾਡੀ ਟਿਕਟ 'ਚ ਪਰ ਤੁਹਾਡੀ ਟਿਕਟ ਲੈਣ ਦੇ ਵਿੱਚ ਰੋੜੇ ਬਹੁਤ ਜ਼ਿਆਦਾ ਸੀ, ਕਿਉਂਕਿ ਲੋਕਲ ਲੀਡਰਸ਼ਿਪ ਵੱਲੋਂ ਵੀ ਕਿਹਾ ਜਾ ਰਿਹਾ ਸੀ ਕਿ ਜਿਹੜਾ ਹੈ ਟਿਕਟ ਬਦਲੀ ਜਾਣੀ ਚਾਹੀਦੀ ਹੈ।
ਦੇਖੋ, ਟਿਕਟ ਮੰਗਣਾ ਹਰ ਇੱਕ ਦਾ ਅਧਿਕਾਰ ਹੈ, ਮੈਂ ਸਮਝਦਾ ਲੋਕਤੰਤਰ ਪ੍ਰਕਿਰਿਆ ਆ, ਪਰ ਉਸ ਤੋਂ ਬਾਅਦ ਪਾਰਟੀ ਨੇ ਡਿਸਾਈਡ ਕਰਨਾ ਹੁੰਦਾ, ਤੁਹਾਡੇ ਹਾਵ ਭਾਵ ਚਾਹੀਦੇ ਹੁੰਦੇ ਆ, ਪਬਲਿਕ ਦੇ ਹਾਵ ਭਾਵ ਚਾਹੀਦੇ ਹੁੰਦੇ ਆ, ਉਹ ਸਾਰੀਆਂ ਚੀਜ਼ਾਂ ਨੂੰ ਡਿਸਾਈਡ ਕਰਦੇ ਹੋਏ ਪਾਰਟੀ ਨੇ ਜੋ ਡਿਸਾਈਡ ਕੀਤਾ, ਮੈਂ ਸਭਨਾਂ ਦਾ ਧੰਨਵਾਦ ਕਰਦਾ ਔਰ ਸਮੁੱਚੀ ਲੀਡਰਸ਼ਿਪ ਦਾ ਵੀ, ਕਿਉਂਕਿ ਜੋ ਟਿਕਟ ਮੰਗਦੇ ਸੀ ਸਾਰਿਆਂ ਦੇ ਆਸ਼ੀਰਵਾਦ ਨਾਲ ਇਹ ਸਾਰੀਆਂ ਟਿਕਟਾਂ ਮਿਲੀਆਂ ਨੇ। ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਕੋਈ ਆਪਸ ਨਹੀਂਗਾ। ਟਿਕਟ ਲੈਣ ਤੱਕ ਭਾਵੇਂ ਕੁਛ ਵੀ ਹੋਵੇ, ਮੇਰਾ ਮੰਨਣਾ ਹੈ ਕਿ ਇਹ ਸਾਰਾ ਕੁਛ ਵੀ ਸਾਰਿਆਂ ਦੀ ਸਹਿਮਤੀ ਨਾਲ ਹੀ ਹੁੰਦਾ ਹੈ ਜੀ, ਇਹ ਸਾਰੀਆਂ ਚੀਜ਼ਾਂ।
ਇੱਕ ਕਾਂਗਰਸ ਪਾਰਟੀ ਦੇ ਵਿੱਚ ਬੜੀ ਵੱਡੀ ਚੀਜ਼ ਰਹਿੰਦੀ ਧੜੇਬੰਦੀ, ਉਸ ਧੜੇਬੰਦੀ ਨੂੰ ਖਤਮ ਕਰਨ 'ਚ ਗੁਰਜੀਤ ਸਿੰਘ ਔਜਲਾ ਕਿੰਨੇ ਕਾਮਯਾਬ ਹੋਣਗੇ?
ਦੇਖੋ, ਇਹ ਟਿਕਟ ਮੈਂ ਮੰਨਦਾ, ਮੈਂ ਫਿਰ ਤੁਹਾਨੂੰ ਕਹਿੰਦਾ ਕਿ ਇਹ ਅੰਮ੍ਰਿਤਸਰ ਸ਼ਹਿਰ ਦੀ ਟਿਕਟ ਹੈ, ਗੁਰੂ ਨਗਰੀ ਦੀ ਟਿਕਟ ਹੈ, ਉਹਨਾਂ ਦੇ ਹਾਵ ਭਾਵ ਨੂੰ ਮਿਲੀ ਟਿਕਟ ਹੈ। ਪਾਰਟੀ ਦੇ ਲੀਡਰਸ਼ਿਪ ਸਾਰੀ ਇੱਕ ਪਲੇਟਫਾਰਮ ਤੇ ਇਲੈਕਸ਼ਨ ਲੜੂਗੀ, ਕਿਉਂਕਿ ਇਹ ਕਾਂਗਰਸ ਪਾਰਟੀ ਦੀ ਇਲੈਕਸ਼ਨ ਹੈ, ਮੇਰੀ ਇਕੱਲੇ ਦੀ ਇਲੈਕਸ਼ਨ ਨਹੀਂ ਹੈਗੀ। ਤੇ ਮੇਰਾ ਮੰਨਣਾ ਹੈ ਕਿ ਸਾਰੇ ਇੱਕ ਇੱਕ ਪਲੇਟਫਾਰਮ ਤੇ ਹੀ ਇਲੈਕਸ਼ਨ ਲੜਾਂਗੇ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਤੁਸੀਂ ਸਮਝਦੇ ਹੋ ਕਿ ਇਸ ਵਾਰ ਰਾਹ ਔਖੀ ਹੋਏਗੀ?
ਯਾਰ, ਮੈਂ ਫੇਰ ਤੈਨੂੰ ਕਹਿ ਰਿਹਾ ਮੇਰਾ ਵੀਰ, ਅਜੇ ਤੇ ਮੈਂ ਟਿਕਟ ਲਈ ਹੈ, ਅਜੇ ਤੇ ਉਤਰਨਾ 40-50 ਦਿਨ ਚੱਲਾਂਗੇ, ਫਿਰ ਆਹ ਔਖੀ ਸੌਖੀ ਦਾ ਫਿਰ ਡਿਸਾਈਡ ਕਰ ਲਿਓ।
ਜੀ,
ਅੱਜ ਰਾਵਾਂ ਤੇ ਹਮੇਸ਼ਾ ਹੀ ਔਖੀਆਂ ਸਮਝ ਕੇ ਲੜੋਗੇ ਤੇ ਸੌਖੀਆਂ ਹੁੰਦੀਆਂ ਨੇ, ਜੇ ਸੌਖੀਆਂ ਸਮਝ ਕੇ ਲੜੋਗੇ ਤੇ ਉਹ ਔਖੀਆਂ ਹੋ ਜਾਂਦੀਆਂ ਨੇ।
ਤੁਹਾਡੇ ਨਾਲ ਹੋਰ ਵੀ ਬੜੇ ਲੋਕਾਂ ਨੂੰ ਟਿਕਟਾਂ ਮਿਲੀਆਂ, ਚਰਨਜੀਤ ਸਿੰਘ ਚੰਨੀ ਇਹਨਾਂ ਨੂੰ ਉਤਾਰਿਆ ਗਿਆ ਹੈ, ਸੁਖਪਾਲ ਖਹਿਰਾ ਨੂੰ ਉਤਾਰਿਆ ਗਿਆ ਹੈ, ਤਾਂ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਤੇ
ਪਾਰਟੀ ਦਾ ਫੈਸਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਸਾਰਿਆਂ ਨੂੰ ਬਹੁਤ ਬਹੁਤ ਵਧਾਈ, ਉਹਨਾਂ ਦੇ ਵਰਕਰ ਸਾਹਿਬਾਨ ਨੂੰ ਵਧਾਈ, ਉਹਨਾਂ ਦੇ ਸਪੋਰਟਰ ਨੂੰ ਵਧਾਈ, ਔਰ ਸਭ ਤੋਂ ਵੱਡੀ ਗੱਲ ਹੈ ਵੀ ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰਸ਼ਿਪ ਔਰ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪਾਰਟੀ ਦੀ ਲੀਡਰਸ਼ਿਪ ਨੂੰ ਵਧਾਈ ਔਰ ਸਾਡੀ ਲੋਕਲ ਲੀਡਰਸ਼ਿਪ ਨੂੰ ਵਧਾਈ, ਜਿਨ੍ਹਾਂ ਨੇ ਸਾਰਾ ਕੁਝ ਇਸ ਜਗ੍ਹਾ ਤੱਕ ਪਹੁੰਚਾਉਣ 'ਚ ਸਾਰਿਆਂ ਸਾਥ ਦਿੱਤਾ।
ਆਖਰੀ ਸਵਾਲ, ਕਦੋਂ ਅੰਮ੍ਰਿਤਸਰ ਦੀ ਜਿਹੜੀ ਜਨਤਾ ਦੀ ਕਚਹਿਰੀ 'ਚ ਪੁੱਜੋਗੇ ਤੇ ਕਦੋਂ ਤੋਂ ਜਿਹੜੀ ਚੋਣ ਸ਼ੁਰੂ ਕਰੋਗੇ?
ਮੈਂ ਤੁਹਾਡੇ ਰਾਹੀਂ ਕਹਿਣਾ ਚਾਹੁੰਦਾ ਕਿ ਮੈਂ ਪਰਸੋਂ ਸ਼ਤਾਬਦੀ ਦੇ ਅੰਮ੍ਰਿਤਸਰ ਪਹੁੰਚ ਰਿਹਾ ਦੁਪਹਿਰੇ 1-1:30 ਵਜੇ ਜੋ ਹੋਊਗੇ ਉੱਥੇ ਪਹੁੰਚ ਰਿਹਾ।
ਜੀ, ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਹਾਂ, ਬਸ ਲੋਕ ਆਪਣੇ ਵੋਟ ਦਾ ਅਧਿਕਾਰ ਵਰਤਣ, ਆਪਣੇ ਮਤ ਦਾ ਦਾਨ ਕਰਨ ਔਰ ਸਹੀ ਦਿਸ਼ਾ 'ਚ ਕਰਨ।
ਸ਼ੁਕਰੀਆ ਸਾਂਸਦ ਸਾਹਿਬ, ਬਹੁਤ ਬਹੁਤ ਸ਼ੁਕਰੀਆ, ਤਾਂ ਮੁਲਾਕਾਤ ਹੁੰਦੀ ਰਹੇਗੀ।
Thank you, thank you ਜੀ, Thank you ਜੀ।